ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਿਹਾ ਜੀ ਪਿੰਡ ਤਿੰਨ ਕੋਣੀ ਬਾਈ ਪੱਪੂ ਦੇ ਘਰੋਂ ਇੱਕ ਤਾਜੀ ਸੂਈ ਆਪਾਂ ਵਹਿੜ ਦਿਖਾ ਰਹੇ ਹਾਂ। ਵੈਸੇ ਮਿੱਤਰੋ ਇਹ ਕੱਲ ਸ਼ਾਮ ਨੂੰ ਸੂਈ ਸੀ, ਪਰ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਿਆ ਤੇ ਸੁਬਾਹ ਵੀਡੀਓ ਬਣਾ ਰਹੇ ਹਾਂ। ਤੇ ਬੌਲਾ ਮਿੱਤਰੋ ਕੱਢਿਆ ਵਾ। ਵੈਸੇ ਤਾਂ ਕੱਲ ਵੀਰ ਆਪਾਂ ਕਹਿੰਦੇ ਵੀ ਸ਼ਾਮ ਨੂੰ ਬਣਾਉਣੀ ਸੀ, ਪਰ ਕੱਲ ਆਪਾਂ ਫਿਰੋਜ਼ਪੁਰ ਵਾਲੀ ਸਾਈਡ ਜਾਣ ਕਰਕੇ ਮਿੱਤਰੋ ਕੱਲ ਆਪਾਂ ਤੋਂ ਇਹ ਵੀਡੀਓ ਨਹੀਂ ਬਣੀ। ਸੋ ਕੱਦ ਕਾਠ ਮਿੱਤਰੋ ਬਹੁਤ ਸੋਹਣਾ, ਸਿਹਤ ਪੱਖੋਂ ਵੀ ਚੰਗੀ ਆ।
ਦੋ ਦਾ ਦੰਦ,
ਮੂੰਹੋਂ ਕੀ ਕਿਵੇਂ ਆ ਜੀ, ਇਹ ਪੁੱਛਦੇ ਆ।
ਮੂੰਹ ਦੋ ਦੰਦ ਆ ਜੀ।
ਮੂੰਹੋਂ ਦੋ ਦੰਦ ਆ, ਓਕੇ। ਇਹਦਾ ਜੀ ਮੰਨ ਲਾ ਮੂੰਹੋਂ ਦੋ ਦੋ ਦੰਦ ਆ, ਕਦੋਂ ਕਦੀ ਸੂਈ ਵੀ ਆ ਇਹ?
ਕੱਲ ਹੱਥ ਨੇ ਚਾਰ ਵਜੇ।
ਕੱਲ ਹੱਥ ਨੇ ਜੋ ਸ਼ਾਮ ਨੂੰ ਫੋਨ ਕਰਿਆ ਹਨਾ।
ਹਾਂ, ਚਾਰ ਵਜੇ ਗੋਲੀ ਵਾਲੀ ਗੱਡੀ ਜੇਰ ਨੂੰ ਰੋਕ ਕੇ ਪਈ,
ਠੀਕ ਹੈ। ਜੇ ਰੋਕੇ ਆ ਤੇ ਬੌਲੀ ਕੱਢੀ ਵੀ ਆ। ਵੈਸੇ ਫੇਰ ਆਪਾਂ ਤੁਹਾਨੂੰ ਕਹਿਣੇ ਆ ਮਗਰ ਵਸੀ ਐਚ ਐਫ ਹਨਾ।
ਬੱਚੀ ਮਗਰ ਹੈ।
ਸੋਹਣਾ ਕੱਦ ਕਾਠ ਆ ਮਿੱਤਰੋ, ਸਰੀਰ ਦੀ ਬਣਤਰ ਵੀ ਚੰਗੀ ਆ। ਤੇ ਕਿੰਨਾ ਕੁ ਦੁੱਧ ਕੱਢ ਦੂਗੀ ਇਹ?
ਖਾਣ ਲੱਗਿਆ ਬਾ ਕਮਾਲ।
ਚਾਰੇ ਪਾਸੇ ਬਾ ਕਮਾਲ ਹੈ।
ਹਾਂਜੀ,
ਹੈਂ, ਤੋਰੋ ਜੀ ਇੱਕ ਵਾਰੀ ਫਿਰ ਤੋਰ ਕੇ ਦਿਖਾ ਦੇ ਮਾੜੀ, ਐਨੂੰ ਤੋਰ ਕੇ ਦਿਖਾ ਦੇ ਮਾੜੀ। ਤੇ ਆਪਾਂ ਰੇਟ ਕੀ ਕਰਤਾ ਜੀ ਫਿਰ ਇਹਦਾ?
ਇਹਦਾ ਬੜਾ ਨਹੀਂ ਆਪਾਂ ਭਕਾਈ ਕਰਦੇ, ਇੱਕ ਦਸ ਲੈਣਾ।
ਇੱਕ ਦਸ, ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ।
ਦੁੱਧ ਪਾ ਦੂਗਾ ਇਹ ਡੇਢ ਬਾਈ ਵੀਹ ਇੱਕੀ ਕਿਲੋ ਆਰਾਮ ਨਾਲ ਪਹੁੰਚਾ।
ਠੀਕ ਹੈ, ਤੇ ਫੋਨ ਨੰਬਰ ਜੀ ਆਪਣਾ?
ਕੱਲ ਵੀ ਬੋਲੀ ਕੱਢੀ ਆ, ਪੰਜ ਛੇ ਕਿਲੋ ਬੋਲੀ ਕੱਢੀ ਆ ਬੱਚਾ ਤੱਕ।
ਓਕੇ। ਮੈਂ ਕਿਹਾ ਜੀ ਫੋਨ ਨੰਬਰ ਆਪਣਾ?
ਚੁਰਾਨਵੇਂ ਇੱਕ ਸੌ ਸੱਤਰ ਜੀ ਦਸ ਛੇ ਸੌ ਅੱਸੀ ਜੀ,
ਹਾਂ, ਚੁਰਾਨਵੇਂ ਇੱਕ ਸੱਤਰ ਦਸ ਛੇ ਸੌ ਅੱਸੀ ਬਾਈ ਦਾ ਫੋਨ ਨੰਬਰ ਹੈ।
ਦਸ ਛੇ ਸੌ ਅੱਸੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਪਿੰਡ ਤਿੰਨ ਕੋਣੀ, ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਸਾਰੇ ਵੀਰਾਂ ਦਾ ਧੰਨਵਾਦ।
ਹੁਣ ਤਾਂ ਇਹੋ ਜਿਹਾ ਲੱਗਦਾ ਨਹੀਂ ਦੂਰੇ ਥਾਂ ਬੰਦ।